Special thank you Aman ma'am ਦਾ, ਉਹਨਾਂ ਨੇ ਸਾਨੂੰ ਦੱਸਿਆ ਸੀ। ਵਾਹਿਗੁਰੂ ਜੀ ਵਾਹਿਗੁਰੂ ਜੀ ਕਰਕੇ ਉਹਨਾਂ ਦੀ ਲੰਬੀ ਉਮਰ ਹੋਵੇ। Thank you.
ਦੇਖੋ, ਬਾਪੂ ਰੋਣ ਇਮੋਸ਼ਨਲ ਹੋ ਗਿਆ। ਬਾਪੂ ਜੀ, ਕਰਮ ਵਾਲੇ ਹੋਗੇ ਤੁਸੀਂ, ਤੁਹਾਨੂੰ ਫੇਰ ਖੜਾ ਕਰਤਾ। ਅਗਲੇ ਜਨਮ 'ਚ ਫੇਰ ਇਹੀ ਆਊਗੀ, ਟੈਨਸ਼ਨ ਨਾ ਲਓ। ਤੇ ਉਹ ਕਹਿੰਦੀ, ਅੰਕਲ, ਹੁਣ ਇਹ ਠੀਕ ਹੋ ਗਏ ਵੀ ਇਹ ਡੰਬਲ ਵੀ ਚੱਕ ਲੈਂਦੇ ਆ, ਹਨਾ। ਇਹਦੇ ਠੀਕ ਹੋਣ ਦਾ ਕਾਰਨ ਸਾਰਿਆਂ ਨਾਲੋਂ ਵੱਡਾ ਪਤਾ ਕੀ ਸੀਗਾ? ਦਵਾਈ ਤਾਂ ਹੈਗੀ ਹੈਗੀ ਆ, ਕਿਉਂਕਿ ਇਹਨਾਂ ਦੀ ਜਿਹੜੀ ਬੇਟੀ ਆ ਨਾ, ਉਹਨੇ ਇਹਨਾਂ ਦੀ ਇੰਨੀ ਕੁ ਕੇਅਰ ਕੀਤੀ ਆ, ਇੰਨਾ ਕਿ ਇਹਨਾਂ ਨੂੰ ਸੰਭਾਲ ਕੇ ਰੱਖਿਆ, ਇਹ ਤਾਂ ਚਾਰ ਮਹੀਨੇ ਦੇ ਵਿੱਚ ਠੀਕ ਹੋਏ ਆ। ਜਿਹੜੇ ਮਰੀਜ਼ ਦੀ, ਬਜ਼ੁਰਗ ਦੀ, ਚਾਹੇ ਬੇਬੇ ਹੋਵੇ ਚਾਹੇ ਬਾਪੂ ਹੋਵੇ, ਜਿਹੜੀ ਬੇਬੇ ਦੀ ਜਾਂ ਬਜ਼ੁਰਗ ਦੀ ਸੰਭਾਲ ਹੋਊਗੀ ਨਾ, ਪ੍ਰੋਪਰ ਉਹਦਾ ਧਿਆਨ ਰੱਖਿਆ ਜਾਊਗਾ, ਉਹਨੂੰ ਟਾਈਮ ਤੇ ਪੁੱਛਿਆ ਜਾਊਗਾ ਵੀ ਕੀ ਖਾਣਾ, ਕੀ ਨਹੀਂ ਖਾਣਾ, ਟਾਈਮ ਤੇ ਦਵਾਈ ਦਿੱਤੀ ਜਾਊਗੀ, ਇਹ ਪ੍ਰਮਾਤਮਾ ਦੀ ਕਿਰਪਾ ਕਿ ਉਹ ਬੰਦਾ ਜ਼ਰੂਰ ਠੀਕ ਹੁੰਦਾ ਔਰ ਉਹ ਜਲਦੀ ਵੀ ਠੀਕ ਹੁੰਦਾ। ਜਿਹੜੇ ਬਜ਼ੁਰਗ ਨੂੰ ਪੁੱਛਦਾ ਨਹੀਂ ਕੋਈ, ਚਾਰ ਵਜੇ ਬਾਪੂ ਪਿਆ ਗਾ, ਚਾਹ ਦੇ ਆਂਦੀ, ਛੇ ਵਜੇ ਰੋਟੀ ਦੇ ਆਂਦੀ, ਸੱਤ ਵਜੇ ਦਵਾਈ ਦੇ ਆਂਦੀ, ਉਹਨੂੰ ਮਿਲਣ ਗਿਲਣ ਵਾਲਾ ਕੋਈ ਨਹੀਂ ਹੈਗਾ ਨਾ, ਉਹ ਬੰਦਾ ਨਹੀਂ ਠੀਕ ਹੁੰਦਾ ਜਲਦੀ। ਉਹ ਇਕੱਲਾ ਪਿਆ ਕੰਧਾਂ ਹੀ ਦੇਖੀ ਜਾਂਦਾ। ਅੱਜ ਕੱਲ੍ਹ ਦੇ ਬੱਚੇ ਮਾਂ-ਬਾਪ ਨੂੰ ਕਈ ਨਹੀਂ ਵੀ ਪੁੱਛਦੇ, ਹਨਾ। ਮਾਂ-ਬਾਪ ਬਿਮਾਰ ਪਏ ਹੁੰਦੇ ਨੇ, ਆਪ ਮੋਬਾਈਲ ਤੇ ਰੀਲਾਂ ਦੇਖਣ ਲੱਗੇ ਹੁੰਦੇ ਨੇ। ਕਰਮ ਵਾਲੇ ਆ ਜਿਨ੍ਹਾਂ ਦੇ ਬੱਚੇ ਧਿਆਨ ਰੱਖਦੇ ਆ ਜਾਂ ਬੱਚੇ ਕਹਿਣੇ 'ਚ ਹੈ, ਉਹ ਸਭ ਨਾਲੋਂ ਸਮਝ ਲਓ ਵੀ ਖੁਸ਼ਕਿਸਮਤ ਲੋਕ ਹੈ। ਜਿਨ੍ਹਾਂ ਕੋਲੇ ਅਰਬਾਂ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਨੇ ਨਾ, ਜੇ ਬੱਚੇ ਹੱਥ ਤੁਹਾਡੇ ਹੱਥ 'ਚ ਨਹੀਂ ਹੈਗੇ, ਜੇ ਤੁਹਾਡੀ ਸੇਵਾ ਨਹੀਂ ਕਰਦੇ, ਤਾਂ ਕਰੋੜਾਂ ਰੁਪਈਆ ਆਪਾਂ ਨੂੰ ਬੇਕਾਰ ਲੱਗਣ ਲੱਗ ਜਾਂਦਾ ਵੀ ਇਹੋ ਜਿਹੀ ਕਮਾਈ ਦਾ ਕਰਨਾ ਕੀ ਹੈ। ਆਇਓ ਇੱਕ ਨਾ ਜਿਹੜੇ ਅਧਰੰਗ ਲਕਵੇ ਦੇ ਮਰੀਜ਼ ਹੁੰਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਤਿੰਨ ਮਹੀਨੇ ਤੋਂ ਵੱਧ ਟਾਈਮ ਲੱਗੂਗਾ ਤੁਹਾਡਾ, ਵੀ ਤੀਜੇ ਮਹੀਨੇ ਫਰਕ ਆਊਗਾ। ਪਰ ਇੱਕ ਤੁਹਾਨੂੰ ਮੈਂ ਮਿਸਾਲ ਦਿਖਾਉਣਾ ਵੀ ਬੰਦਾ ਚੌਥੇ ਮਹੀਨੇ ਹੀ ਪ੍ਰੋਪਰ ਅੱਸੀ ਪਰਸੈਂਟ ਠੀਕ ਹੋ ਗਿਆ। ਬਾਪੂ, ਬਾਂਹ ਉੱਤੇ ਚੱਕ ਕੇ ਦਿਖਾਈ, ਉੱਤੇ ਚੱਕਿਓ ਬਾਂਹ, ਬਾਂਹ ਉੱਤੇ ਚੱਕੋ। ਇਹਨਾਂ ਦੀ ਨਾ ਵੀਡੀਓ ਬਣਾ ਕੇ ਦਿਖਾਈ ਇਹਨਾਂ ਦੀ ਬੇਟੀ ਨੇ, ਇਹ ਨਹਾਉਂਦੇ ਹੋਏ ਡੰਬਲ ਚੱਕ ਰਹੇ ਸੀਗੇ, ਜਿਹੜੇ ਜਿੰਮ ਵਾਲੇ ਬੱਚੇ ਨਹੀਂ ਹੁੰਦੇ ਡੰਬਲ ਚੱਕਣ ਵਾਲੇ। ਤੇ ਉਹ ਕਹਿੰਦੀ, ਅੰਕਲ, ਹੁਣ ਇਹ ਠੀਕ ਹੋ ਗਏ ਵੀ ਇਹ ਡੰਬਲ ਵੀ ਚੱਕ ਲੈਂਦੇ ਆ, ਹਨਾ। ਇਹਦੇ ਠੀਕ ਹੋਣ ਦਾ ਕਾਰਨ ਸਾਰਿਆਂ ਨਾਲੋਂ ਵੱਡਾ ਪਤਾ ਕੀ ਸੀਗਾ? ਦਵਾਈ ਤਾਂ ਹੈਗੀ ਹੈਗੀ ਆ, ਕਿਉਂਕਿ ਇਹਨਾਂ ਦੀ ਜਿਹੜੀ ਬੇਟੀ ਆ ਨਾ, ਉਹਨੇ ਇਹਨਾਂ ਦੀ ਇੰਨੀ ਕੁ ਕੇਅਰ ਕੀਤੀ ਆ, ਇੰਨਾ ਕਿ ਇਹਨਾਂ ਨੂੰ ਸੰਭਾਲ ਕੇ ਰੱਖਿਆ, ਇਹ ਤਾਂ ਚਾਰ ਮਹੀਨੇ ਦੇ ਵਿੱਚ ਠੀਕ ਹੋਏ ਆ।
ਜਿਹੜੇ ਮਰੀਜ਼ ਦੀ, ਬਜ਼ੁਰਗ ਦੀ, ਚਾਹੇ ਬੇਬੇ ਹੋਵੇ ਚਾਹੇ ਬਾਪੂ ਹੋਵੇ, ਜਿਹੜੀ ਬੇਬੇ ਦੀ ਜਾਂ ਬਜ਼ੁਰਗ ਦੀ ਸੰਭਾਲ ਹੋਊਗੀ ਨਾ, ਪ੍ਰੋਪਰ ਉਹਦਾ ਧਿਆਨ ਰੱਖਿਆ ਜਾਊਗਾ, ਉਹਨੂੰ ਟਾਈਮ ਤੇ ਪੁੱਛਿਆ ਜਾਊਗਾ ਵੀ ਕੀ ਖਾਣਾ ਕੀ ਨਹੀਂ ਖਾਣਾ, ਟਾਈਮ ਤੇ ਦਵਾਈ ਦਿੱਤੀ ਜਾਊਗੀ, ਇਹ ਪਰਮਾਤਮਾ ਦੀ ਕਿਰਪਾ ਕਿ ਉਹ ਬੰਦਾ ਜ਼ਰੂਰ ਠੀਕ ਹੁੰਦਾ ਔਰ ਉਹ ਜਲਦੀ ਵੀ ਠੀਕ ਹੁੰਦਾ। ਜਿਹੜੇ ਬਜ਼ੁਰਗ ਨੂੰ ਪੁੱਛਦਾ ਨਹੀਂ ਕੋਈ, ਚਾਰ ਵਜੇ ਬਾਪੂ ਪਿਆ ਗਾ, ਚਾਹ ਦੇ ਆਂਦੀ, ਛੇ ਵਜੇ ਰੋਟੀ ਦੇ ਆਂਦੀ, ਸੱਤ ਵਜੇ ਦਵਾਈ ਦੇ ਆਂਦੀ, ਉਹਨੂੰ ਮਿਲਣ ਗਿਲਣ ਵਾਲਾ ਕੋਈ ਨਹੀਂ ਹੈਗਾ ਨਾ, ਉਹ ਬੰਦਾ ਨਹੀਂ ਠੀਕ ਹੁੰਦਾ ਜਲਦੀ। ਉਹ ਇਕੱਲਾ ਪਿਆ ਕੰਧਾਂ ਹੀ ਦੇਖੀ ਜਾਂਦਾ। ਬਾਪੂ ਜੀ ਹੁਣ ਕਿਵੇਂ ਹੋ ਪਹਿਲਾਂ ਨਾਲੋਂ?
ਠੀਕ ਆ ਜੀ।
ਠੀਕ ਹੋ?
ਹਾਂ, ਠੀਕ ਆ ਹੁਣ।
ਚੱਲ ਫਿਰ ਸਕਦੇ ਹੋ ਨਾ?
ਹਾਂ, ਵਧੀਆ, ਰੋਟੀ ਪਾਣੀ ਖਾਂਦਾ, ਵਧੀਆ ਰੋਟੀ ਹਜ਼ਮ ਹੁੰਦੀ ਆ, ਭੁੱਖ ਵਧੀਆ ਲੱਗਦੀ ਆ, ਵਧੀਆ ਸੌਂਦਾ, ਸਭ ਠੀਕ ਆ।
ਇਹਨਾਂ ਨੂੰ ਬ੍ਰੇਨ ਦਾ ਅਟੈਕ ਹੋ ਗਿਆ ਸੀਗਾ ਔਰ ਜਿਹਨੇ ਸੰਭਾਲਿਆ ਤੁਹਾਨੂੰ ਮੈਂ ਉਹ ਵੀ ਦਿਖਾ ਦੇਣਾ, ਇਹਨਾਂ ਦੀ ਬੇਟੀ ਹੈ, ਉਰੇ ਹੀ ਪੁੱਤ ਮਾੜਾ ਜਿਹਾ। ਉਹ ਬੱਚੀ ਹੈ ਜਿਹਨੇ ਇੰਨੀ ਕੇਅਰ ਕੀਤੀ ਹੈ ਔਰ ਆਪਣੇ ਪਿਤਾ ਨੂੰ ਚਾਰ ਮਹੀਨੇ ਦੇ ਵਿੱਚ ਖੜਾ ਕਰਤਾ। ਅਧਰੰਗ ਲਕਵੇ ਦੇ ਮਰੀਜ਼ ਬਹੁਤ ਟਾਈਮ ਲੱਗਦਾ, ਸਾਨੂੰ ਵੀ ਅਸੀਂ ਦਵਾਈ ਦਿੰਨੇ ਆ, ਅੱਠ ਅੱਠ ਨੌ ਨੌ ਮਹੀਨੇ, ਸਾਲ ਸਾਲ ਲੱਗ ਜਾਂਦਾ ਬੰਦੇ ਨੂੰ ਤੁਰਨ ਲਈ, ਤਿੰਨ ਮਹੀਨੇ ਤਾਂ ਬਾਅਦ ਚ ਫਰਕ ਆਉਂਦਾ ਗਾ। ਉਹ ਸਿਰਫ ਬੱਚੀ ਦੀ ਕੇਅਰ ਨਾਲ ਇੰਨੀ ਜਲਦੀ ਫਰਕ ਪੈ ਗਿਆ। ਉਹ ਤਾਂ ਪਹਿਲਾਂ ਵਾਲੀ ਸਥਿਤੀ ਦੱਸੀ ਤੇ ਹੁਣ ਵਾਲੀ ਸਥਿਤੀ ਦੱਸੀ ਬਾਪੂ ਦੀ ਕੀ ਹੈਗੀ।
ਪਹਿਲਾਂ ਅਸੀਂ ਸਹਾਰਾ ਦੇ ਕੇ ਤੁਰਵਾਉਂਦੇ ਹੁੰਦੇ ਸੀ ਪਾਪਾ ਨੂੰ, ਪਾਪਾ ਆਪਣੇ ਆਪ ਨਹੀਂ ਤੁਰ ਸਕਦੇ ਸੀਗੇ।
ਨੇੜੇ ਰੱਖ ਮਾਰਕ, ਨੇੜੇ।
ਬਾਹਾਂ ਫੜ ਕੇ ਨਾ, ਇੱਕ ਸਾਈਡ ਤੋਂ ਭਰਾ ਫੜਦਾ ਸੀ, ਇੱਕ ਪਾਸੇ ਤੋਂ ਮੈਂ ਫੜਦੀ ਸੀ, ਸਹਾਰਾ ਦੇ ਕੇ ਤੁਰਵਾਉਂਦੇ ਹੁੰਦੇ ਸੀਗੇ। ਤੇ ਜਦੋਂ ਤੁਹਾਡੇ ਕੋਲੇ ਆਏ ਸੀ, ਭਰਾ ਹੀ ਲੈ ਕੇ ਆਇਆ ਸੀ, ਉਹ ਵੀ ਬਾਂਹ ਫੜ ਕੇ। ਇੱਥੇ ਕਈ ਮਰੀਜ਼ ਇਹੋ ਜਿਹੇ ਨੇ ਜਿਨ੍ਹਾਂ ਨੇ ਪਾਪਾ ਨੂੰ ਦੇਖਿਆ ਸੀ, ਹੁਣ ਉਹ ਆਪ ਹੀ ਪੁੱਛਦੇ ਆ ਵੀ ਹੁਣ ਤੁਸੀਂ ਠੀਕ ਹੋ? ਤੇ ਪਾਪਾ ਆਪਣੇ ਆਪ ਨਹੀਂ ਤੁਰ ਸਕਦੇ ਸੀ, ਇੰਨੀ ਜ਼ਿਆਦਾ ਦਿੱਕਤ ਸੀਗੀ। ਹੌਲੀ ਹੌਲੀ ਕਰਕੇ ਜਿਵੇਂ ਜਿਵੇਂ ਤੁਸੀਂ ਦੱਸਿਆ ਉਵੇਂ ਉਵੇਂ ਦਵਾਈ ਦਿੱਤੀ, ਉਸ ਨਾਲ ਫਰਕ ਪਿਆ। ਬਾਕੀ ਆਪਦੇ ਐਫਰਟ ਪਾਏ। ਸਾਨੂੰ ਇਹ ਸੀ ਪਾਪਾ ਜਲਦੀ ਠੀਕ ਹੋ ਜਾਣ, ਜਿੰਨੀ ਹੋ ਸਕੇ ਉਨੀ ਜਲਦੀ, ਤੇ ਸਾਨੂੰ ਤੁਹਾਡੇ ਸਾਹਮਣੇ ਆਈ ਰਿਜ਼ਲਟ, ਮੇਰੇ ਪਾਪਾ ਠੀਕ ਨੇ ਹੁਣ।
ਇਹੀ ਕਾਰਨ ਆ ਇਹੋ ਜਿਹੇ ਬੱਚੇ ਘਰ ਘਰ ਜੰਮਣ, ਕਿਸਮਤ ਵਾਲੇ ਆ ਇਹ ਮਾਂ-ਬਾਪ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਮਾਂ-ਬਾਪ ਨੂੰ ਕਈ ਨਹੀਂ ਵੀ ਪੁੱਛਦੇ ਹਨਾ। ਮਾਂ-ਬਾਪ ਬਿਮਾਰ ਪਏ ਹੁੰਦੇ ਨੇ, ਆਪ ਮੋਬਾਈਲ ਤੇ ਰੀਲਾਂ ਦੇਖਣ ਲੱਗੇ ਹੁੰਦੇ ਨੇ। ਕਰਮ ਵਾਲੇ ਆ ਜਿਨ੍ਹਾਂ ਦੇ ਬੱਚੇ ਧਿਆਨ ਰੱਖਦੇ ਆ ਜਾਂ ਬੱਚੇ ਕਹਿਣੇ 'ਚ ਹੈ, ਉਹ ਸਭ ਨਾਲੋਂ ਸਮਝ ਲਓ ਵੀ ਖੁਸ਼ਕਿਸਮਤ ਲੋਕ ਹੈ। ਜਿਨ੍ਹਾਂ ਕੋਲੇ ਅਰਬਾਂ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਨੇ ਨਾ, ਜੇ ਬੱਚੇ ਹੱਥ ਤੁਹਾਡੇ ਹੱਥ 'ਚ ਨਹੀਂ ਹੈਗੇ, ਜੇ ਤੁਹਾਡੀ ਸੇਵਾ ਨਹੀਂ ਕਰਦੇ, ਤਾਂ ਕਰੋੜਾਂ ਰੁਪਈਆ ਆਪਾਂ ਨੂੰ ਬੇਕਾਰ ਲੱਗਣ ਲੱਗ ਜਾਂਦਾ ਵੀ ਇਹੀ ਜਿਹੀ ਕਮਾਈ ਦਾ ਕਰਨਾ ਕੀ ਹੈ।
Special thank you Aman ma'am ਦਾ, ਉਹਨਾਂ ਨੇ ਸਾਨੂੰ ਦੱਸਿਆ ਸੀ। ਵਾਹਿਗੁਰੂ ਜੀ ਵਾਹਿਗੁਰੂ ਜੀ ਕਰਕੇ ਉਹਨਾਂ ਦੀ ਲੰਬੀ ਉਮਰ ਹੋਵੇ। Thank you.
ਦੇਖੋ ਬਾਪੂ ਰੋਣ ਇਮੋਸ਼ਨਲ ਹੋ ਗਿਆ। ਬਾਪੂ ਜੀ ਕਰਮ ਵਾਲੇ ਹੋਗੇ ਤੁਸੀਂ, ਤੁਹਾਨੂੰ ਫੇਰ ਖੜਾ ਕਰਤਾ, ਅਗਲੇ ਜਨਮ 'ਚ ਫੇਰ ਇਹੀ ਆਊਗੀ, ਟੈਨਸ਼ਨ ਨਾ ਲਓ। ਬੈਠੋ ਬੈਠੋ, ਕੋਈ ਗੱਲ ਨਹੀਂ।
ਉਹਨਾਂ ਨੂੰ ਬੁਲਾ ਲਓ ਅੰਕਲ ਨੂੰ।